ਇਹ ਦੋਵੇਂ ਸਕੂਲ
ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਬਹੁਤ ਹੀ ਵਧੀਆ
ਕਿਹੜਾ ਸਕੂਲ ਹੈ ਜੀ?
ਪੇਸ਼ਕਾਰੀ ਅਕਾਲ ਅਕੈਡਮੀ ਦਸਜਨ ਦੇ ਵਿਦਿਆਰਥੀਆਂ ਵੱਲੋਂ ਕੀਤੀ ਗਈ।
ਆਹ ਵਾਲਾ ਜੀ।
ਕਿੰਨੇ ਕਿੰਨੇ ਆ? ਦੋ ਆ?
ਨਹੀਂ, ਆਪਣੀ ਇੱਕ ਹੀ ਹੈ ਸਾਰੀ।
ਹੋਰ ਕਿੰਨੇ? ਦੋ ਹੀ ਆ।
ਸੋਰੇ ਕਰ ਲੈ ਬੀਬੀ ਕੱਚਿਆਂ ਦੁੱਧਾਂ ਦੀਏ ਪਲੀਏ, ਸੱਸੀ ਬਸ ਪੈ ਜੇਗੀ।
ਸਕੂਲ ਲਿਖਾ ਦਿਓ, ਸਕੂਲ।
ਆ ਲਿਖ ਲਓ ਸਕੂਲ ਦਾ।
ਖਾਲਸਾ ਜੀ।
ਲਿਖ ਲਿਆ ਪੰਜ ਮਿੰਟ। ਆ ਪਹਿਲਾਂ ਨਹੀਂ ਸੀ ਮਦਾਨੀ।
ਗੁਲਗੁਲੇ ਕੱਢਦੇ ਹੁੰਦੇ ਸੀ। ਇਹਦੇ ਨਾਲ ਗੁਲਗੁਲੇ ਕੱਢਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ। ਛਾਨਣ ਆ ਖੁਰਚਣਾ, ਆ ਖੁਰਚਣਾ।
ਹਾਂ।
ਪਤਾ ਕੀ ਆ?
ਦੁੱਧ ਕਿਸ ਕੰਮ ਦੁੱਧ ਤਾਂ ਦੱਸ ਤਾਂ ਸਰ ਨੇ।
ਪੁਰਾਣੇ ਜ਼ਮਾਨੇ ਬਣਾਉਂਦੇ ਸੀ।
ਸਰ ਆ ਵੀ ਆ ਕੀ ਇਹ ਭਿੰਡੀ ਊਠ ਊਠ ਦੇ ਊਠ ਦੇ ਮਗਰ ਪਾ ਕੇ ਇੱਕ ਦਾ ਮਗਰ ਜੋ ਬੰਨਣਾ ਇਹਨੂੰ ਬੰਨਣਾ।
ਆ ਦੱਸੋ।
ਆ ਆ ਸਰ।
ਆ ਦੇਖੋ ਜੀ ਸਰ।
ਇਹ ਜਿੰਦਰਾ ਊਠ ਦੇ ਭੱਜ ਨਾ ਜਾਏ, ਅਗਲੇ ਪੈਰਾਂ ਨੂੰ ਬੰਨਿਆ ਜਾਂਦਾ।
ਮੱਖੀ ਤੋਪੇ ਦੀ ਕਢਾਈ ਹੱਥ ਨਾਲ ਬਣਾਈ ਗਈ ਹੈ ਜੀ।
ਅਤੇ
ਉਹ ਜਾਲੀ ਤੋਪੇ ਦੀ ਕਢਾਈ ਬਣਾਈ ਗਈ ਹੱਥ ਨਾਲ ਸੀ।
ਸਟਾਫ
ਇਹ ਮੇਰੀ ਦਾਦੀ ਨੇ ਬਣਾਈ ਸੀ।
ਇਹ ਇਹ ਊਠ ਦਾ ਹੀ।
ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਇਸ
ਹਾਂਜੀ ਮੈਮ, ਇਹ ਮੇਰੀ ਦਾਦੀ ਜੀ ਦੀ।
ਪ੍ਰੋਗਰਾਮ ਨੂੰ
ਪਹਿਲਾਂ ਕਿਲੋਆਂ ਤੋਂ ਪਹਿਲਾਂ ਸ਼ੇਰ ਹੁੰਦੇ, ਅੱਛਾ, ਇਹਨਾਂ ਤੋਂ।
ਕਰਵਾਉਣ ਦੇ ਲਈ ਪੂਰਨ ਸਹਿਯੋਗ ਦਿੱਤਾ।
ਪਤਾ ਇਹਨੂੰ ਕੀ ਕਹਿੰਦੇ ਆ?
ਸ਼ੇਰ, ਹਾਂ, ਲਿਖਿਆ ਇਹ ਆਪਾਂ ਦੇਖਦੇ ਹਾਂ।
ਇਹ ਸਰ ਸਿੱਪੀ ਦੀ ਕਢਾਈ ਹੈ ਜਿਹੜੀ ਸਿੱਪੀ
ਦੁਨੀਆ ਬਹੁਤ ਕੱਢ ਗਈ।
ਇਹ ਜਿਵੇਂ ਆਪਣੇ ਗਲਾਸ ਹੁੰਦਾ ਸੀ ਸਾਡੇ ਮੇਲਿਆਂ ਦੇ
ਇਹਨਾਂ ਨੇ ਸੀਗਾ।
ਜਾਲੀ।
ਤੇਰੇ ਹਿਸਾਬ ਨਾਲ ਕਿੰਨੇ?
ਕਿੰਨੇ ਆ?
ਆਪਾਂ ਦੇਖ ਲਿਆ ਸੀ।
ਕਰਨੇ ਕੀ ਕਰਨੇ ਆ? ਮੈਂ ਤੈਨੂੰ ਕਰਦਾ ਹੀ ਤੂੰ ਰੱਖ ਲਈ ਥੋੜੇ।
ਬੋਲੇ।
ਆਹ ਦੇਖੋ, ਚੱਕੀ ਚੱਲ ਰਹੀ। ਹਾਂਜੀ, ਹੈਲੋ ਬੱਚਿਓ, ਤੁਹਾਡੀਆਂ ਡਿਸ਼ਾਂ ਬਹੁਤ ਸੋਹਣੀਆਂ ਨੇ, ਕਲਰਫੁਲ। ਕੀ ਪੀ ਰਹੀਆਂ ਬੱਚੇ? ਕੀ ਪੀ ਰਹੀਆਂ ਤੁਸੀਂ? ਆਟਾ ਬਣਾ ਰਹੇ ਹੋ? ਹਲਾ ਵੀ ਪਿਕਚਰ ਲਓ ਇੱਥੇ ਪੁੱਤ, ਤੁਹਾਡੀ ਤਾਂ ਪਿਕਚਰ ਲੈਣੀ।
ਪੰਜਾਬ ਭਵਨ ਸਰੀ ਕੈਨੇਡਾ ਦੁਆਰਾ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਪਟਿਆਲੇ ਤੋਂ ਸ਼ੁਰੂ ਕੀਤਾ ਗਿਆ ਸੀ, ਨਵੀਆਂ ਕਲਮਾਂ ਨਵੀਂ ਉਡਾਨ।
ਇਹ ਤਾਂ ਆ ਜਾ। ਕੋਈ ਨਹੀਂ,
ਸਰੀ ਦੇ ਸੰਸਥਾਪਕ ਸੁੱਖੀ ਬਾਠ ਜੀ ਵੱਲੋਂ
ਮੈਨੂੰ ਸੁਣਾ ਕੁਝ, ਮੈਂ ਤੈਨੂੰ ਅੱਛਾ
ਜੋ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ ਮੁਹਿੰਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਪੰਜਾਬ ਦੇ ਨਾਲ ਨਾਲ ਰਾਜਸਥਾਨ, ਹਰਿਆਣਾ, ਹਿਮਾਚਲ ਦੇ ਵਿੱਚ ਵੀ ਇਹ ਮੁਹਿੰਮ
ਬਣ
ਅੱਗੇ ਵਧੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਾਕਿਸਤਾਨ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਕਰਵਾਈ ਗਈ।
ਮੈਂ ਹੀਰ ਹਾਂ, ਪੰਜਾਬ ਦੀ ਧੀ। ਮੈਨੂੰ ਆਪਣੇ ਵਿਰਸੇ ਤੇ ਮਾਣ ਹੈ, ਜਿਸ ਵਿੱਚ ਪਿਆਰ, ਸੱਚਾਈ ਅਤੇ ਕੁਰਬਾਨੀ ਦੀਆਂ ਕਹਾਣੀਆਂ ਰਚੀਆਂ ਗਈਆਂ ਹਨ।
ਇਸ ਦੇ ਨਾਲ ਨਾਲ ਕੈਨੇਡਾ, ਇੰਗਲੈਂਡ ਅਤੇ ਹੋਰ ਉਹ ਬਾਹਰਲੇ ਮੁਲਕ ਜਿੱਥੇ ਵੀ ਪੰਜਾਬੀ ਵਸਦੇ ਹੈ, ਉੱਥੇ ਨਵੀਆਂ ਕਲਮਾਂ ਨਵੀਂ ਉਡਾਨ ਦੀ ਜਿਹੜੀ
ਅੱਜ ਮੈਂ ਆਪਣੀ ਪ੍ਰਦਰਸ਼ਨੀ ਦੁਆਰਾ ਤੁਹਾਨੂੰ ਪੰਜਾਬ ਦੇ ਵਿਰਸੇ ਅਤੇ ਸੱਭਿਆਚਾਰ ਦਾ ਅਨੁਭਵ ਕਰਵਾਉਣ ਆਈ ਹਾਂ ਜੀ। ਧੰਨਵਾਦ।
ਕੀ ਬਾਤ ਬੱਚੇ।
ਅਵਲੋਕਨ ਹੋ ਰਿਹਾ ਹੈ। ਇਸ ਦੀ ਜਿਹੜੀ ਜੱਜਮੈਂਟ ਹੈ, ਉਹ ਹੁਣੇ ਸਾਡੇ ਕੋਲ ਪਹੁੰਚ ਜਾਵੇਗੀ। ਇਸ ਤੋਂ ਤੁਰੰਤ ਬਾਅਦ ਮੁਹਾਵਰੇਦਾਰ ਵਾਰਤਾਲਾਪ ਦੇ ਮੁਕਾਬਲੇ ਹੈ ਜਿਹੜੇ ਉਹ ਸ਼ੁਰੂ ਹੋਣਗੇ। ਮੁਹਾਵਰੇਦਾਰ ਵਾਰਤਾਲਾਪ ਦੀ ਡਾਕਟਰ ਗੁਰਰਾਜ ਸਿੰਘ ਜੀ ਚਹਿਲ, ਸਾਬਕਾ ਮੁਖੀ ਪੰਜਾਬੀ ਵਿਭਾਗ, ਡੀਏਵੀ ਕਾਲਜ ਅਬੋਹਰ, ਅਤੇ
ਸੈਂਡ ਕਰ ਦੇਣਾ ਗਰੁੱਪ ਮੇਂ।
ਗੜਬੜ ਕਰ ਗਏ ਤੁਸੀਂ, ਹਿੰਦੀ ਚ
ਡਾਕਟਰ ਮਨਿੰਦਰ ਸਿੰਘ ਵਿਰਕ, ਅਸਿਸਟੈਂਟ ਪ੍ਰੋਫੈਸਰ, ਪੰਜਾਬੀ ਵਿਭਾਗ। ਹਰਮੀਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਸੰਬੰਧਿਤ ਫਾਈਲਾਂ ਮੁਹੱਈਆ ਕਰਵਾ ਦਿੱਤੀਆਂ ਜਾਣ ਅਤੇ ਮੁਹਾਵਰੇਦਾਰ ਵਾਰਤਾਲਾਪ ਦੇ ਜਿੰਨੇ ਵੀ ਪ੍ਰਤੀਭਾਗੀ ਹਨ, ਉਹਨਾਂ ਦੇ ਜਿਹੜੇ ਡਾਕੂਮੈਂਟਸ ਆ ਉਹਨਾਂ।
ਪੁਰਾਣੇ ਜ਼ਮਾਨੇ ਦੀ